ਤਾਂ ਮੱਥਾ ਟੇਕਣ ਆਈ ਮਹਿਲਾ ਦੇ ਨਾਲ ਵੱਡਾ ਕਾਰਾ ਹੋ ਜਾਂਦਾ। ਬਿਲਕੁਲ ਤਸਵੀਰਾਂ ਨੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚੋਂ ਮੱਥਾ ਟੇਕ ਕੇ ਮਹਿਲਾ ਆ ਰਹੀ ਹੁੰਦੀ ਹੈ। ਜੀ ਹਾਂ, ਇਸ ਦੇ ਨਾਲ ਦੋ ਬੱਚੇ ਹੁੰਦੇ ਨੇ, ਇਸ ਦਾ ਪਤੀ ਹੁੰਦਾ ਹੈ ਤੇ ਮਹਿਲਾ ਮੋਟਰਸਾਈਕਲ ਤੇ ਹੁੰਦੀ ਹੈ। ਜਦੋਂ ਹੀ ਮੋਟਰਸਾਈਕਲ ਰੁਕਦਾ ਹੈ ਤਾਂ ਚੋਰ ਦੇ ਵੱਲੋਂ ਇਸ ਮਹਿਲਾ ਦਾ ਪਿੱਛਾ ਕੀਤਾ ਜਾਂਦਾ ਹੈ। ਜੀ ਹਾਂ, ਮੋਟਰਸਾਈਕਲ ਰੁਕਣ ਦੇ ਨਾਲ ਹੀ ਚੋਰ ਹੈ ਜਿਹੜਾ ਮਹਿਲਾ ਦੇ ਗਲ ਦੇ ਵਿੱਚੋਂ ਸੋਨੇ ਦੀ ਚੇਨ ਖੋਹ ਕੇ ਫਰਾਰ ਹੋ ਜਾਂਦਾ ਹੈ ਤੇ ਮਹਿਲਾ ਸੜਕ ਤੇ ਲਿਟਦੀ ਚੀਕਾਂ ਮਾਰਦੀ ਹੈ, ਕੁਰਲਾਉਂਦੀ ਹੈ, ਪਰ ਚੋਰ ਉਸ ਦੀ ਇੱਕ ਨਹੀਂ ਸੁਣਦਾ, ਸਗੋਂ ਦੀ ਮਹਿਲਾ ਨਿਡਰਤਾ ਦੇ ਨਾਲ ਉਸ ਦਾ ਪਿੱਛਾ ਵੀ ਕਰਦੀ ਨਜ਼ਰ ਆ ਰਹੀ ਹੁੰਦੀ ਹੈ। ਪਰ ਇਸ ਦੇ ਬਾਅਦ ਲੋਕ ਇਕੱਠੇ ਹੋ ਜਾਂਦੇ ਨੇ, ਮਹਿਲਾ ਦੇ ਵੱਲੋਂ ਚੀਕ ਚਿਹਾੜਾ ਪਾਇਆ ਜਾਂਦਾ ਹੈ ਤਾਂ ਇਸ ਦਾ ਪਤੀ ਹੈ ਜਿਹੜਾ ਉਸ ਚੋਰ ਦੇ ਪਿੱਛੇ ਮੋਟਰਸਾਈਕਲ ਲੈ ਕੇ ਚਲਾ ਜਾਂਦਾ। ਹਾਲਾਂਕਿ ਹਾਲਾਤ ਇਸ ਤਰੀਕੇ ਦੇ ਨਾਲ ਬਣੇ ਹੋਏ ਨੇ ਕਿ ਗੁਰਦੁਆਰੇ ਮੰਦਿਰ ਜਾਣ ਵਾਲੇ ਵੀ ਲੋਕ ਨੇ ਜਿਹੜੇ ਹੁਣ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਦੇਖੋ ਕਿ ਕਿਸ ਤਰੀਕੇ ਦੇ ਨਾਲ ਚੋਰ ਪਹਿਲਾਂ ਤਾਂ ਇਸ ਮਹਿਲਾ ਦਾ ਪਿੱਛਾ ਕਰ ਰਿਹਾ ਹੁੰਦਾ, ਲੰਮੀ ਦੇਰ ਤੋਂ ਦੇਖ ਰਿਹਾ ਹੁੰਦਾ ਕਿ ਮਹਿਲਾ ਕਿੱਥੇ ਰੁਕ ਰਹੀ ਹੈ, ਕਿੱਥੇ ਖਾ ਰਹੇ ਨੇ ਤੇ ਕਿੱਥੇ ਜਾ ਕੇ ਇਹ ਰੁਕਣਗੇ। ਤਾਂ ਉਸ ਤੋਂ ਬਾਅਦ ਹੀ ਅੱਖ ਝਪਕਦੇ ਹੀ ਚੋਰ ਦੇ ਵੱਲੋਂ ਵੱਡਾ ਕਾਰਾ ਕਰ ਦਿੱਤਾ ਜਾਂਦਾ। ਮਹਿਲਾ ਦੇ ਗਲ ਦੇ ਵਿੱਚੋਂ ਸੋਨੇ ਦੀ ਚੇਨ ਖੋਹ ਕੇ ਚੋਰ ਰਫੂ ਚੱਕਰ ਹੋ ਜਾਂਦਾ। ਤਾਂ ਤਸਵੀਰਾਂ ਨੇ ਜਿਹੜੀਆਂ ਸੀਸੀਟੀਵੀ ਕੈਮਰਾਜ਼ ਦੇ ਵਿੱਚ ਵੀ ਕੈਦ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰੇ ਮੰਦਿਰ ਜਾਣ ਲੱਗੇ ਤੁਸੀਂ ਵੀ ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਆਪਣੇ ਗਲ ਦੇ ਵਿੱਚ, ਆਪਣੇ ਕੰਨਾਂ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਸੋਨੇ ਦੀ ਚੀਜ਼ ਨਾ ਪਾ ਕੇ ਜਾਓ, ਕਿਉਂਕਿ ਚੋਰਾਂ ਦਾ ਆਤੰਕ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਕਿ ਚੰਗੇ ਭਲੇ ਲੋਕਾਂ ਨੂੰ ਇਹ ਲੁੱਟ ਕੇ ਫਰਾਰ ਹੋ ਜਾਂਦੇ ਨੇ। ਤਾਂ ਸੰਬੰਧੀ ਤੁਹਾਡੀ ਕੀ ਹੈ ਰਾਏ, ਸਾਡੇ ਕਮੈਂਟਸ ਬਾਕਸ ਦੇ ਵਿੱਚ ਵੀ ਜ਼ਰੂਰ ਦੱਸੋ।